ਅੱਜ ਕਹਾਣੀ ਸੁਣਾਉਣੀ ਆ ਤੁਹਾਨੂੰ ਭਾਈ ਰਾਜੇ ਬਿਕਰਮਾਜੀਤ ਦੀ। ਇੱਕ ਜ਼ਿਮੀਂਦਾਰ ਦਾ ਸੁਨਿਆਰ ਨਾਲ ਮੁਲਾਹਜ਼ਾ ਪੈ ਗਿਆ, ਆਪ ਦੀ ਦੋਸਤ ਬਣ ਗਏ, ਮੁਲਾਹਜ਼ਾ ਵੀ ਗੂੜਾ ਪੈ ਗਿਆ, ਆਪ ਦੀ ਦੋਸਤ ਬਣ ਗਏ ਪੱਗ ਵਟ। ਤੇ ਜ਼ਿਮੀਂਦਾਰ ਦੇ ਘਰੇ ਕਮਜ਼ੋਰੀ, ਸੁਨਿਆਰ ਗਜੈਸਟ। ਉਹ ਕਹਿੰਦਾ ਭਾਈ, ਜ਼ਿਮੀਂਦਾਰ ਕਹਿੰਦਾ ਵੀ ਮੈਂ ਨੌਕਰ ਰਹਿਣ ਜਾਂਦਾ, ਵੀ ਜੇ ਹੁਣ ਪਿੰਡ 'ਚ ਦਿਹਾੜੀ ਕਰੂੰ, ਸ਼ਰੀਕੇ ਤੇ ਦਿਹਾੜੀ ਨਹੀਂ ਹੁੰਦੀ, ਵੀ ਮੈਂ ਬਾਹਰੇ ਨੌਕਰ ਰਹਿਣ ਜਾਂਦਾ, ਜਿਹੜਾ ਕੋਈ ਖਰਚਾ ਪਾਣੀ ਹੋਊ ਮੇਰੇ ਬਾਲ ਬੱਚੇ ਨੂੰ ਦੇਈ ਚੱਲੀ, ਮੈਂ ਆ ਕੇ ਤੇਰਾ ਹਿਸਾਬ ਕਿਤਾਬ ਕਰ ਦੂੰ। ਕਹਿੰਦਾ ਵੀ ਚੰਗਾ। ਉਹ ਭਾਈ ਆਪਦੇ ਘਰ ਵਾਲੀ ਨੂੰ ਕਹੇਗਾ ਵੀ ਜੇ ਲੋੜ ਹੋਈ ਮੇਰੇ ਦੋਸਤ ਤੋਂ ਫੜ ਲਿਆ, ਜਿਹੜੀ ਚੀਜ਼ ਦੀ ਲੋੜ ਹੈ। ਕਹਿੰਦੀ ਚੰਗਾ। ਆਪ ਨੌਕਰ ਰਹਿਣ ਵਗ ਗਿਆ, ਕਿਸੇ ਰਾਜੇ ਦੇ ਨੌਕਰ ਰਹਿ ਪਿਆ ਜਾ ਕੇ, ਗਧਿਆਂ ਦੀ ਲਿੱਦ ਚੱਕਣ ਲੱਗ ਗਿਆ। ਲਿੱਦ ਚੱਕਦਾ ਤੀ, ਗਧਿਆਂ ਦੀ ਸੰਭਰ ਸੂਰ ਕਰਿਆ ਕਰੇ। ਉਹਨੂੰ ਇੱਕ ਦਿਨ ਲਾਲ ਹੱਥ ਲੱਗ ਗਿਆ ਉਹਦੇ, ਜਿਹਦੀ ਅਰਬਾਂ ਕਰੋੜਾਂ ਦੀ ਕੀਮਤ ਲਾਲ ਦੀ ਹੱਥ ਲੱਗਿਆ। ਉਹਨੇ ਭਾਈ ਚਿੱਠੀ ਲਿਖਤੀ, ਚਿੱਠੀ ਦੇ ਵਿੱਚ ਲਾਲ ਪਾਤਾ, ਵੀ ਕਹਿਤਾ ਵੀ ਇਹ ਚਿੱਠੀ ਮੇਰੇ ਦੋਸਤ ਸੁਨਿਆਰ ਦੇ ਘਰ ਪਹੁੰਚ ਜੇ ਭਾਈ, ਵੀ ਨਾਲ ਮੇਰੇ ਘਰ ਵਾਲੀ ਹੋਵੇ ਜਦੋਂ ਚਿੱਠੀ ਖੋਲ੍ਹਣੀ ਹੈ। ਚਿੱਠੀ ਦੇ ਉੱਤੇ ਲਿਖਤਾ ਸਾਰਾ ਕੁਛ ਉਹਨਾਂ ਨੇ। ਭਾਈ ਲਾ ਉਹਦੇ ਘਰ ਵਾਲੀ ਨੂੰ ਚਿੱਠੀ ਫੜਾ ਦਿੱਤੀ, ਉਹਦੇ ਘਰ ਲੈ ਕੇ ਚਿੱਠੀ ਦੋਸਤ ਕੋਲੇ ਵਗ ਗਈ। ਗਈ ਉਹਦੇ ਕੋਲੇ ਜਦੋਂ ਉਹਨੇ ਕੱਢ ਕੇ ਚਿੱਠੀ, ਉਹ ਜਿਹੜਾ ਮਣਕਾ ਤੀ ਲਾਲ ਤੀ ਮੰਨ, ਉਹ ਤਾਂ ਲੁਕੋ ਲਿਆ, ਬਨੌਟੂ ਮਣਕਾ ਭੰਨਤਾ ਉਹਦੇ ਸਾਹਮਣੇ। ਕਹਿੰਦਾ ਇਹ ਤਾਂ ਮਣਕਾ, ਇਹ ਲਾਲ ਨਹੀਂ ਹੈਗਾ। ਆ ਕੇ ਭਾਈ ਜਦੋਂ ਉਹਨੇ ਆਖਿਆ ਵੀ ਚੱਲ ਹੁਣ ਆਪਾਂ ਰੋਕਣ ਕੇ ਕੀ ਕਰਨਾ, ਆਪਾਂ ਨੂੰ ਤਾਂ ਲਾਲ ਹੱਥ ਲੱਗ ਗਿਆ। ਆ ਗਿਆ ਜ਼ਿਮੀਂਦਾਰ ਘਰੇ, ਆ ਕੇ ਕਹਿੰਦਾ ਵੀ ਐਂ ਕਰਕੇ ਦੇ ਲਾ ਹਿਸਾਬ ਕਿਤਾਬ ਦਾ ਕੱਟ ਕੇ ਭਾਈ, ਬਾਕੀ ਮੈਨੂੰ ਦੇ ਜਿਹੜੀ ਰਕਮ ਬਣਦੀ ਹੈ, ਮੈਂ ਲਾਲ ਘੱਲਿਆ ਤੇਰੇ ਕੋਲੇ। ਕਹਿੰਦਾ ਭਰਾਵਾ ਮੈਂ ਤਾਂ ਤੇਰੇ ਘਰ ਵਾਲੀ ਦੇ ਸਾਹਮਣੇ ਭੰਨਤਾ, ਤੂੰ ਨਾ ਦੇ ਮੈਨੂੰ ਹਿਸਾਬ ਕਿਤਾਬ ਤਾਂ, ਪਰ ਮੇਰੇ ਸਿਰ ਲਾਲ ਨਾ ਲਾ। ਗੱਲ ਮੁੱਕਦੀ ਕਾਰ ਵੈਰ ਵਿਰੋਧੀ ਹੋ ਗਈ ਆਪ ਦੀ, ਲੜਾਈ ਝਗੜੇ ਹੋਣ ਲੱਗ ਗਏ। ਤੂੰ ਮੈਂ ਲੱਗ ਕੇ ਕਹਿਣਾ ਤੁਸੀਂ ਦੋਸਤ ਤੇ ਆਪ ਦੀ ਪੱਗ ਵਟ, ਲੜਾਈ ਝਗੜੇ ਕਾਹਦੀ ਖਾਤਰ ਕਰਦੇ ਹੋ? ਵੀ ਜੇ ਤਾਂ ਹੁਣ ਐਂ ਦੱਸਦਾ ਜ਼ਿਮੀਂਦਾਰ ਵੀ ਮੈਨੂੰ ਲਾਲ ਤੇ ਆਇਆ ਸੀ, ਫਿਰ ਤਾਂ ਰਾਜਾ ਗੌਰ ਕਰਦਾ। ਉਹ ਭਾਈ ਹਾਰ ਕੇ ਚੁੱਪ ਕਰ ਗਿਆ। ਤੇ ਹਾਰ ਕੇ ਭਾਈ ਰਾਜੇ ਉਹਨੇ ਜ਼ਿਮੀਂਦਾਰ ਨੇ ਅੱਕ ਕੇ ਦੂਜੇ ਰਾਜੇ ਕੋਲੇ ਉਹਦੀ ਰਪਟ ਕਰਤੀ, ਇਤਲਾਹ ਦੇਤੀ ਵੀ ਐਂ ਕਰਕੇ ਜੀ ਮੈਨੂੰ ਲਾਲ ਤੇ ਆਇਆ ਸੀ, ਵੀ ਬੇਈਮਾਨ ਹੋ ਗਿਆ ਨੇ, ਲਾਲ ਨਹੀਂ ਮੇਰਾ ਦਿੱਤਾ। ਉਹ ਭਾਈ ਰਾਜੇ ਕੋਲੇ ਗਿਆ, ਉਹ ਇਹੋ ਜਿਹੇ ਕੰਮ ਨੇ। ਉਹਨੇ ਭਾਈ ਰਾਜੇ ਨੂੰ ਮੰਨ ਕੇ ਚੱਲ ਦੇ ਕੇ ਲਾਲਚ, ਉਹਨੇ ਲਾਲ ਆਪਦੇ ਹੱਕ ਚ ਕਰਾ ਲਿਆ ਦੋਸਤ ਨੇ, ਯਾਨੀ ਕਿ ਆਪਾਂ ਨੂੰ ਹੁਣ ਉਹਨਾਂ ਬਾਰੇ ਪਤਾ ਨਹੀਂ ਕੀ ਚੀਜ਼ ਹੈ, ਊਂ ਆਪਾਂ ਸੁਨਿਆਰ ਹੀ ਕਹਿੰਦੇ ਆ। ਤੇ ਉਹ ਕਹਿੰਦਾ ਭਾਈ ਉਧਰੋਂ ਹੱਸਦਾ ਆਉਂਦਾ ਵੀ ਲਾਲ ਮੇਰੇ ਹੱਕ 'ਚ ਕਰਤਾ, ਜ਼ਿਮੀਂਦਾਰ ਰੋਂਦਾ ਆਉਂਦਾ। ਮੂਹਰੇ ਛੋਟੇ ਛੋਟੇ ਪਾਲੀ ਖੇਡੀ ਜਾਂਦੇ ਨੇ, ਪਾਲੀਆਂ ਦੀ ਕਚਹਿਰੀ ਲੱਗੀ ਹੋਈ ਹੈ। ਪਾਲੀਆਂ ਦੀ ਕਚਹਿਰੀ ਲੱਗੀ ਹੈ। ਉਹ ਕਹਿੰਦਾ ਭਾਈ ਐਂ ਕਰ, ਪਾਲੀਆਂ ਨੂੰ ਕਹਿੰਦਾ ਉਹ ਐਂ ਕਰੋ ਪਾਲੀਓ, ਕਹਿੰਦਾ ਹਾਂ, ਕਹਿੰਦਾ ਜਿਹੜਾ ਉਹ ਰੋਂਦਾ ਆਉਂਦਾ ਘਾਹਦਾ ਆਉਂਦਾ ਉਹਨੂੰ ਲਿਆਓ ਘੇਰ ਕੇ। ਪਾਲੀ ਪਈ ਉਹਨੂੰ ਘੇਰਨ ਵਗ ਗਏ। ਕਹਿੰਦੇ ਵੀ ਸਾਡੇ ਰਾਜੇ ਦਾ ਆਰਡਰ ਹੈ, ਉੱਥੇ ਚੱਲ। ਕਹਿੰਦੇ ਉਹ ਕਹਿੰਦਾ ਮੈਂ ਨਹੀਂ ਜਾਂਦਾ, ਸਾਡਾ ਹੀ ਕੰਮ ਹੈ। ਕਹਿੰਦਾ ਮੈਂ ਜਾਣਾ ਚੱਲਣਾ ਚੱਲ, ਨਹੀਂ ਤੇਰੀ ਮਰਜ਼ੀ ਹੈ। ਜੱਟ ਤਾਂ ਵੀ ਮੁੜ ਪਿਆ। ਉਹਨੇ ਆਖਿਆ ਵੀ ਖਬਰ ਆਪਣਾ ਫਾਇਦਾ ਹੋ ਜੇ। ਜੱਟ ਮੁੜ ਪਿਆ ਤੇ ਉਹ ਭਾਈ ਦਾ ਸੁਨਿਆਰ ਮੁੜਿਆ ਨਾ, ਉਹਨੇ ਪਿੱਛੇ ਹਟ ਕੇ ਪਾਲੀ ਨੇ ਗੋਟੇ ਤੇ ਮਾਰਿਆ ਖੁੰਡਾ, ਚੱਲ ਪਿਆ ਉਧਰ ਨੂੰ। ਹੁਣ ਉਹ ਜਿੱਥੇ ਪਾਲੀ ਬੈਠਾ ਸੀ ਰਾਜਾ ਬਣਿਆ, ਉਹਦੇ ਥੱਲੇ ਰਾਜੇ ਬਿਕਰਮਾਜੀਤ ਦਾ ਤਖਤ ਸੀ। ਉਹ ਜਦੋਂ ਪਾਲੀ ਕਹਿੰਦਾ ਵੀ ਕੀ ਗੱਲ ਹੈ? ਕਹਿੰਦਾ ਜੀ ਮੇਰਾ ਲਾਲ ਹੈ। ਜ਼ਿਮੀਂਦਾਰ ਨੂੰ ਕਹਿੰਦਾ ਨੂੰ ਕਹਿੰਦਾ ਜਿਹਦੇ ਹੱਥ ਤੋਰਤਾ ਤੀ ਮੈਂ, ਇਹ ਮੇਰਾ ਦੋਸਤ ਸੀ, ਇਹ ਬੇਈਮਾਨ ਹੋ ਗਿਆ। ਕਹਿੰਦਾ ਵੀ ਗਵਾਹ? ਕਹਿੰਦਾ ਜੀ ਉੱਪਰਲਾ ਗਵਾਹ ਮੇਰਾ ਤਾਂ ਪਰਮਾਤਮਾ। ਸੁਨਿਆਰ ਨੂੰ ਕਹਿੰਦਾ ਵੀ ਤੇਰਾ ਗਵਾਹ? ਕਹਿੰਦਾ ਜੀ ਮੇਰੇ ਤਾਂ ਚਾਰ ਗਵਾਹ ਨੇ, ਲਾਲ ਮੇਰਾ। ਕਹਿੰਦਾ ਚਾਰੇ ਗਵਾਹ ਦੋਨੇ ਤੁਸੀਂ ਕੱਲ੍ਹ ਨੂੰ ਕਚਹਿਰੀ ਚ ਆ ਜਾਓ। ਹੁਣ ਭਾਈ ਮੇਰੇ ਵਰਗਿਆਂ ਨੂੰ ਲੈ ਗਿਆ ਭੁੱਖੀ ਖਵਾ ਕੇ, ਲਾਲ ਵਿਚਾਰੇ ਨੇ ਦੇਖੀ ਨਹੀਂ ਕਿਤੇ ਵੀ ਲਾਲ ਕਿਹਾ ਜਾਂਦਾ। ਕਹਿੰਦਾ ਐ ਕਰੋ ਵੀ ਆ ਗਿਆ ਗਵਾਹ? ਕਹਿੰਦਾ ਹਾਂ। ਕਹਿੰਦਾ ਵੀ ਨਾ ਤਾਂ ਸੁਨਿਆਰ ਦੇ ਮੂੰਹ ਤੇ ਕੱਪੜਾ ਦੇ ਦਿਓ ਪੈ ਜੇ ਲੰਮਾ, ਨਾ ਜੱਟ ਦੇ ਮੂੰਹ ਤੇ ਕੱਪੜਾ ਦੇ ਦਿਓ। ਦੋਨਾਂ ਦੇ ਮੂੰਹ ਤੇ ਕੱਪੜਾ ਦਿੱਤਾ। ਕਹਿੰਦਾ ਜੇ ਝਾਕ ਜੇ ਹੱਲਿਓ ਤਾਂ ਪਾਲੀ ਖੜੇ ਨੇ ਕੋਲੇ ਮੇਰੇ, ਫੌਜ ਖੜੀ ਹੈ। ਉਹ ਭਾਈ ਡਰਦੇ ਪੈ ਰਹੇ। ਉਹਨਾਂ ਨੂੰ ਕਹਿੰਦਾ ਵੀ ਐਂ ਕਰੋ, ਜਿੱਡਾ ਲਾਲ ਤੀ ਉਹ ਵਾਹਣ ਵਾਹਿਆ ਪੌਡੇ ਰੋੜੇ ਲਿਓ ਚੱਕ ਕੇ। ਹੁਣ ਜਿਹਨੇ ਲਾਲ ਨਹੀਂ ਤੀ ਦੇਖਿਆ, ਕਿਸੇ ਨੇ ਦਸ ਕਿਲੋ ਦਾ ਚੱਕ ਲਿਆ, ਕਿਸੇ ਨੇ ਪੰਜ ਕਿਲੋ ਦਾ ਚੱਕ ਲਿਆ, ਬੰਜੜ ਵਾਹਣ ਤੀ ਚੱਕ ਲਏ ਰੋੜੇ ਲਿਆ ਕੇ ਉੱਥੇ ਧਰਤੇ। ਕਹਿੰਦਾ ਵੀ ਸਿੱਟ ਲਓ ਸੁਨਿਆਰ ਨੂੰ। ਕਹਿੰਦਾ ਕਿਉਂਕਿ ਐਡਾ ਤਾਂ ਲਾਲ ਹੀ ਨਹੀਂ ਹੁੰਦਾ, ਕਹਿੰਦਾ ਜਿੱਡੇ ਇਹ ਗਵਾਹ ਨੇ, ਜੇ ਉਹਨਾਂ ਲਾਲ ਹੀ ਨਹੀਂ ਦੇਖਿਆ। ਹੁਣ ਕਿਸੇ ਨੇ ਆਦੇ ਭਈ ਜਦੋਂ ਛੇ ਸੱਤ ਮਾਰੇ ਖੁੰਡੇ ਪਏ ਦੇ, ਸੁਨਿਆਰ ਨੇ ਕਹਿੰਦੇ ਨੇ ਫੜਾ ਦੇ। ਕਹਿੰਦਾ ਜੀ ਇਸੀ ਦੀ ਜ਼ਿਮੀਂਦਾਰ ਹੱਸਣ ਲੱਗ ਗਿਆ, ਕੋਈ ਚੀਜ਼ ਆ ਗਈ ਉਹਦੇ ਕੋਲੇ ਹੱਕ ਦੀ। ਹੁਣ ਜਦੋਂ ਜ਼ਿਮੀਂਦਾਰ ਹੱਸਣ ਲੱਗ ਗਿਆ, ਉਹ ਸੁਨਿਆਰ ਉੱਥੋਂ ਰਾਜੇ ਕੋਲੇ ਵਗ ਗਿਆ ਜਿਹਨੇ ਕਾਨੂੰਨ ਕਰਿਆ ਸੀ, ਜਿਹਨੇ ਸੁਨਿਆਰ ਦੇ ਹੱਕ ਚ ਲਾਲ ਕਰਿਆ ਸੀ। ਉਹ ਕਹਿੰਦਾ ਓਏ ਤੁਸੀਂ ਤਾਂ ਝੂਠੇ ਰਾਜੇ ਹੋ, ਰਾਜਾ ਤਾਂ ਇੱਕ ਆ ਪਾਲੀਆਂ ਦਾ, ਉਹਨੇ ਸੱਚ ਦਿਖਾਇਆ। ਕਹਿੰਦਾ ਲਾਲ ਜ਼ਿਮੀਂਦਾਰ ਦਾ ਤੇ ਉਹਨੇ ਦਬਾਤਾ। ਕਹਿੰਦਾ ਕਿਵੇਂ? ਕਹਿੰਦਾ ਉਹਨੇ ਗਵਾਹ ਸੱਦੇ, ਫਿਰ ਗਵਾਹਾਂ ਤੋਂ ਰੋੜੇ ਚਕਾਏ, ਗਵਾਹਾਂ ਨੂੰ ਪਤਾ ਨਹੀਂ ਸੀ ਵੀ ਲਾਲ ਕਿੱਡਾ ਹੁੰਦਾ। ਜੇ ਤਾਂ ਕਹਿੰਦਾ ਉਹਨੂੰ ਸਮਝਾ ਕੇ ਲਿਆਉਂਦਾ ਫਿਰ ਤਾਂ ਪਤਾ ਲੱਗ ਗਿਆ। ਕਹਿੰਦਾ ਮੈਨੂੰ ਕੀ ਪਤਾ ਕੀ ਕਰੂਗਾ ਉਹ। ਭਾਈ ਰਾਜਾ ਕਹਿੰਦਾ ਵੀ ਐਂ ਕਰੋ, ਜਿੱਥੇ ਪਾਲੀ ਖੇਡਦੇ ਨੇ, ਕਚਹਿਰੀ ਲਾਉਂਦੇ ਨੇ, ਰਾਜਾ ਰਾਣੀਆਂ ਖੇਡਦੇ ਨੇ, ਵੀ ਆਪਾਂ ਥਾਂ ਦੀ ਖੋਜ ਕਰਨੀ ਆ, ਆਪਾਂ ਚੱਲ ਚੱਲੀਏ ਵਜ਼ੀਰਾ। ਹੁਣ ਹਾਥੀ ਤੇ ਵਜ਼ੀਰ ਤੇ ਰਾਜਾ ਦੋਨੇ ਸਵਾਰ ਹੋਏ ਆਉਂਦੇ ਨੇ, ਪਾਲੀ ਖੇਡੀ ਜਾਂਦੇ ਨੇ ਆਪਦੇ ਕਚਹਿਰੀਆਂ 'ਚ, ਜਿਵੇਂ ਅੱਗੇ ਕਚਹਿਰੀ ਲਾਉਂਦੇ ਹੁੰਦੇ। ਕਹਿੰਦਾ ਜਾਓ ਵੀ ਫੌਜ, ਉਹ ਰਾਜਾ ਆਉਂਦਾ ਕੋਈ ਹਾਥੀ ਤੇ ਚੜਿਆ, ਜੇ ਨਾ ਭਲਮਾਨਸੀ ਨਾ ਮੁੜਿਆ ਤੁਹਾਨੂੰ ਪਤਾ ਹੀ ਹੈ ਫਿਰ ਜਿਵੇਂ ਮੋੜਨਾ ਮੋੜ ਲਿਓ। ਬਾਗੀ ਭਈ ਉਹ ਕਹਿੰਦੇ ਵੀ ਸਾਡੇ ਰਾਜੇ ਦਾ ਆਰਡਰ ਆ, ਸਾਡੇ ਮਹਿਲਾਂ ਚੱਲੋ। ਪਾਲੀ ਹੈ ਛੋਟੇ ਛੋਟੇ ਦੀ। ਕਹਿੰਦੇ ਵੀ ਤੁਹਾਡੇ ਮਹਿਲ ਕਿੱਥੇ ਨੇ? ਕਹਿੰਦਾ ਉਹ ਤੇ ਸਾਡਾ ਰਾਜਾ ਬੈਠਾ, ਉਹ ਬੈਠਾ ਸੀ ਘੋੜੇ ਤੇ ਉੱਚੇ ਥਾਵੇਂ। ਕਹਿੰਦਾ ਵੀ ਚਲੋ ਦੇਖ ਲੈ ਵਜ਼ੀਰ, ਆਪਾਂ ਲਈਏ ਪਤਾ ਭਈ ਕੀ ਕਹਿੰਦਾ ਰਾਜਾ। ਆ ਗਿਆ, ਕਹਿੰਦਾ ਵੀ ਕਿੱਧਰ ਚੱਕਿਆ ਮੂੰਹ? ਉਹ ਕਹਿੰਦੇ ਜੀ ਅਸੀਂ ਤਾਂ ਸੈਰ ਕਰਦੇ ਫਿਰਦੇ ਹਾਂ। ਕਹਿੰਦਾ ਜਿੰਨਾ ਚਿਰ ਮੈਂ ਰਾਜ ਤੇ ਬੈਠਾ ਮੇਰੇ ਆਰਡਰ ਬਿਨਾਂ ਰਾਜ ਸ਼ਹਿਰ ਚ ਕਿਵੇਂ ਆ ਗਏ ਮੇਰੇ ਚ? ਮੈਂ ਆਖਿਆ ਵੀ ਗੱਲਾਂ ਰਾਜਣੀਆਂ ਕਰਦਾ ਹੈਗਾ ਜਵਾਕ ਹੈ, ਵੀ ਗੱਲ ਇਹ ਕੋਈ ਹੋਰ ਹੈ ਵਿੱਚੋਂ।
ਵਜ਼ੀਰ ਦਿਮਾਗੀ ਦੀ, ਵਜ਼ੀਰ ਕਹਿੰਦਾ ਇਹਨੂੰ ਥੱਲੇ ਤਾਰ, ਜੇ ਤਾਂ ਇਹ ਫੇਰ ਐਂ ਬੋਲੀਗਾ ਫੇਰ ਤਾਂ ਵਾਕਈ ਸਹੀ ਇਹਦੇ ਚ ਕਲਾ ਹੈ। ਜੇ ਕਹਿੰਦਾ ਉਹੀ ਪਾਲੀ ਦਾ ਪਾਲੀ ਬਣ ਗਿਆ ਫੇਰ ਕਹਿੰਦਾ ਥਾਂ ਚ ਕਲਾ। ਹੁਣ ਕਿਉਂ ਕਹਿੰਦਾ ਜੀ ਐਂ ਕਰੋ ਰਾਜਨ ਸਾਹਿਬ, ਅਸੀਂ ਵੀ ਹਾਥੀ ਤੋਂ ਥੱਲੇ ਉਤਰਦੇ ਹਾਂ, ਤੁਸੀਂ ਵੀ ਮਾੜਾ ਜਾ ਥੱਲੇ ਉਤਰੋ ਮਹਿਲਾਂ ਚੋਂ, ਆਪਾਂ ਮਿਲ ਗਿਆ ਬੀਦੀ। ਹੁਣ ਕੋਈ ਜਦੋਂ ਥੱਲੇ ਉਤਰਿਆ ਵੀ ਉਹ ਪਾਲੀ ਦਾ ਪਾਲੀ ਬਣ ਗਿਆ। ਉਹ ਸ਼ਕਤੀ ਤਾਂ ਥਾਂ ਚ ਤੀ ਉਹਦੇ ਚ ਜਿੱਥੇ ਬਹਿੰਦਾ ਹੁੰਦਾ। ਰਾਜੇ ਨੇ ਸੋਚਿਆ ਵੀ ਇਹ ਕੀ ਹੋਇਆ ਵਜ਼ੀਰਾ। ਕਹਿੰਦਾ ਜੀ ਆਪਾਂ ਹੁਣ ਕੱਢ ਲੈਂਦੇ ਹਾਂ ਖੋਜਾਂ। ਉਹਨਾਂ ਨੂੰ ਕਹਿੰਦਾ ਵੀ ਐਂ ਕਰ ਵੀ ਰਾਜਾ ਸਾਹਿਬ ਤੁਸੀਂ ਆਪਣੀ ਜਗ੍ਹਾ ਤੇ ਜਾਓ, ਅਸੀਂ ਤੁਹਾਡੀ ਜਗ੍ਹਾ ਤੇ ਆਵਾਂਗੇ ਮਿਲਣ ਤੁਹਾਨੂੰ। ਕਹਿੰਦਾ ਚੰਗਾ। ਜਦੋਂ ਉੱਥੇ ਜਾ ਕੇ ਬਹਿ ਗਿਆ, ਉਹੀ ਰਾਜਾ ਰਾਜਾ ਫੇਰ ਆ ਗਿਆ। ਉਹ ਰਾਜਾ ਬਿਕਰਮਾਜੀਤ ਦੇ ਤਖਤ ਤੇ ਬੈਠਾ ਸੀ ਉਹ। ਉਹਨੇ ਪਈ ਦੇ ਲਾ ਉਹੀ ਰਾਜਾ ਵਾਲਾ ਕੜਕ ਲੱਗ ਗਿਆ ਕਰਨ। ਉਹ ਵਜ਼ੀਰ ਕਹਿੰਦਾ ਵੀ ਅਜਨਾ ਪਾਲੀ ਚ ਕਲਾ ਨਹੀਂ ਹੈਗੀ, ਇਹ ਜਿਹੜੀ ਜਗ੍ਹਾ ਇਹਦੇ ਚ ਕਲਾ ਹੈ। ਉਹਨੇ ਤਾਂ ਵੀ ਰਾਜੇ ਨੇ ਰਾਤ ਨੂੰ ਲਿਆ ਕੇ ਫੌਜ ਉਹ ਧੂੜਾ ਪਟਾਤਾ। ਜਦੋਂ ਧੂੜਾ ਪੱਟਿਆ ਉਹਦੇ ਵਿੱਚੋਂ ਬਿਕਰਮਾਜੀਤ ਦਾ ਪਲੰਗ ਨਿਕਲਿਆ। ਰਾਜੇ ਨੇ ਧਵਾ ਹੱਥ ਮਾਰ ਕੇ ਜਦੋਂ ਚਰਨ ਧਰਨ ਲੱਗਿਆ, ਹੁਣ ਪਹਿਲਾ ਪਾਵਾ ਜਵਾਬ ਦਿੰਦਾ, ਧਿਆਨ ਨਾਲ ਸੁਣਿਓ। ਉਹ ਕਹਿੰਦਾ ਰਾਜਨ ਜਿਹਦੇ ਸੀ ਤਾਕਤ ਹੈ ਬਿਕਰਮਾਜੀਤ ਰਾਜੇ ਦੇ, ਇਹ ਰਾਜਾ ਤੀ ਉਹ। ਕਹਿੰਦਾ ਹੱਥ ਪੈਰ ਨੱਕ ਕੱਢ ਕੇ ਵੱਢ ਕੇ ਗੰਦੇ ਨਾਲੇ ਸਿੱਟਤਾ ਤੀ, ਪਰ ਉਹਨੇ ਕਿਸੇ ਦਾ ਮਾਣ ਨਹੀਂ ਹਟਾਇਆ ਤੀ। ਕਹਿੰਦਾ ਉਹ ਕਿਵੇਂ? ਕਹਿੰਦਾ ਲੈ ਸੁਣ ਲੈ ਫਿਰ। ਕਹਿੰਦਾ ਇੱਕ ਪੰਡਤ ਸੀਗਾ ਘਰੋਂ ਦੀ ਗਰੀਬ, ਉਹ ਕਹਿੰਦਾ ਨੰਗਾ ਜਾਂਦਾ ਤੇ ਇੱਕ ਖੂਹ ਦੇ ਵਿੱਚ ਉਹਨੂੰ ਫੁੱਲ ਨਜ਼ਰ ਆਇਆ। ਉਹਨੇ ਸੋਚਿਆ ਵੀ ਆਪਾਂ ਫੁੱਲ ਚੱਕੀਏ, ਰਾਜੇ ਬਿਕਰਮਾਜੀਤ ਨੂੰ ਦਈਏ, ਵੀ ਰਾਜਾ ਬਿਕਰਮਾਜੀਤ ਖੁਸ਼ ਹੋ ਕੇ ਆਪਾਂ ਨੂੰ ਅੰਨ ਪਾਣੀ ਦੂ, ਆਪਾਂ ਜਵਾਕਾਂ ਨੂੰ ਛਕਾਵਾਂਗੇ। ਉਧਰੋਂ ਦੀ ਲੰਘਿਆ ਬਿਕਰਮਾਜੀਤ ਰਾਜਾ। ਉਹ ਕਹਿੰਦਾ ਵੀ ਕਿਵੇਂ ਖੜਾ ਬਾਬਾ ਉਰੇ? ਕਹਿੰਦਾ ਜੀ ਉਹ ਫੁੱਲ ਹੈ ਖੂਹ 'ਚ। ਕਹਿੰਦਾ ਮੈਂ ਸੁਣਿਆ ਵੀ ਬਿਕਰਮਾਜੀਤ ਰਾਜਾ ਦਾਨੀ ਵਾਲਾ, ਵੀ ਜੇ ਉਹ ਫੁੱਲ ਮੇਰੇ ਹੱਥ ਲੱਗ ਜੇ ਮੈਂ ਉਹ ਫੁੱਲ ਲੈ ਕੇ ਬਿਕਰਮਾਜੀਤ ਨੂੰ ਮਿਲਾਂ, ਮੇਰੇ ਜਵਾਕ ਭੁੱਖੇ ਬੈਠੇ ਨੇ, ਮੈਨੂੰ ਅੰਨ ਪਾਣੀ ਦੇ ਦਿਓ। ਕਹਿੰਦਾ ਉਦੋਂ ਵੀ ਕਹਿ ਸਕਦਾ ਸੀ ਬਿਕਰਮਾਜੀਤ ਵੀ ਮੈਂ ਸਾਵਾਂ ਬਿਕਰਮਾਜੀਤ ਹੈ, ਆ ਜਾ ਮੇਰੇ ਘਰੋਂ ਅੰਨ ਪਾਣੀ ਲਿਆ, ਪਰ ਨਾ ਉਹਨੇ ਉਹਦਾ ਪੰਡਤ ਦੀ ਰੂਹ ਖੁਸ਼ ਕਰਨੀ ਸੀ। ਕਹਿੰਦਾ ਵੀ ਬਿਕਰਮਾਜੀਤ ਨੇ ਬੇੜ ਵੱਟੀ, ਬੇੜ ਵੱਟ ਕੇ ਖੂਹ ਚ ਉਤਰਿਆ। ਖੂਹ ਚ ਉਤਰ ਕੇ ਫਿਰ ਜਦੋਂ ਉਤਰੀ ਗਿਆ ਥੱਲੇ, ਪਾਣੀ ਇੱਕ ਪਾਸੇ ਹੋ ਗਿਆ, ਬਰੇਤੀ ਇੱਕ ਪਾਸੇ ਹੋ ਗਈ। ਜਦੋਂ ਬਰੇਤੀ ਤੇ ਉਤਰਿਆ ਤਾਂ ਉਹਨੂੰ ਟਾਕੀ ਨਜ਼ਰ ਆਈ। ਜਦੋਂ ਟਾਕੀ ਖੋਲੀ ਤਾਂ ਫੁੱਲਾਂ ਦਾ ਬਾਗ ਨਜ਼ਰ ਆਇਆ। ਜਦੋਂ ਗਾਹਾਂ ਬਾਗ ਲੰਘਿਆ ਤਾਂ ਕਣਕ ਦਾ ਸ਼ਹਿਰ ਨਜ਼ਰ ਆਇਆ। ਸ਼ਹਿਰ ਦੇ ਵਿੱਚ ਵਗ ਗਿਆ ਬਿਕਰਮਾਜੀਤ। ਠੰਡ ਦਾ ਸਮਾਂ ਸੀ। ਹੁਣ ਅੱਗੇ ਬਜ਼ੁਰਗ ਇਹੋ ਜਿਹੇ ਹੁਣ ਵੀ ਹੁੰਦੇ ਨੇ, ਬਜ਼ੁਰਗ ਵਿੱਚ ਸੱਥਾਂ 'ਚ ਖੁੰਡ ਨੂੰ ਅੱਗ ਲਾ ਲੈਂਦੇ ਨੇ, ਸਿਆਲ ਦੇ ਮਹੀਨੇ ਬੈਠੇ ਰਹਿੰਦੇ ਨੇ। ਉਹ ਖੁੰਡ ਨੂੰ ਅੱਗ ਲਾਈ ਪਈ ਕਿਸੇ ਦੀ, ਅਗਲਾ ਆਪਾਂ ਦੇ ਘਰ ਨੂੰ ਵਗ ਗਿਆ, ਹੱਥ ਨੂੰ ਉੱਠ ਕੇ ਜਾ ਕੇ ਉਹਦੇ ਬਿਕਰਮਾਜੀਤ ਬਹਿ ਗਿਆ, ਤੂੰ ਤੇ ਸੇਕਣ ਲੱਗ ਗਿਆ।